ਅੱਜ ਕੱਲ੍ਹ ਹਰ ਕੋਈ ਇਨਸਾਨ ਚੰਗੀ ਸਿਹਤ ਬਣਾਉਣੀ ਚਾਹੁੰਦਾ ਹੈ, ਪਰ ਦਿਨ ਭਰ ਦੇ ਸ਼ਡਿਊਲ ਵਿੱਚ ਇੰਨਾ ਬਿਜ਼ੀ ਹੋ ਚੁੱਕਿਆ ਹੈ ਕਿ ਜਿਮ ਜਾ ਕੇ ਵਰਕਆਊਟ ਕਰਨ ਦਾ ਸਮਾਂ ਹੀ ਨਹੀਂ ਹੁੰਦਾ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਆਸਾਨ ਵਰਕਆਊਟ ਐਕਸਰਸਾਈਜ਼ ਦੱਸਾਂਗਾ, ਜਿਨ੍ਹਾਂ ਨੂੰ ਤੁਸੀਂ ਘਰ ਵਿੱਚ ਕਰਕੇ ਚੰਗੀ ਸਿਹਤ ਬਣਾ ਸਕਦੇ ਹੋ। ਇਹਨਾਂ ਨੂੰ ਕਰਨ ਦੇ ਲਈ ਤੁਹਾਨੂੰ ਕਿਸੇ ਇਕਵਿਪਮੈਂਟ ਜਾਂ ਜਿਮ ਮੈਂਬਰਸ਼ਿਪ ਦੀ ਲੋੜ ਨਹੀਂ ਪਵੇਗੀ। ਇਹ ਐਕਸਰਸਾਈਜ਼ ਤੁਸੀਂ ਆਪਣੇ ਘਰ ਵਿੱਚ ਕਰਕੇ ਚੰਗੀ ਸਿਹਤ ਬਣਾ ਸਕਦੇ ਹੋ। ਸਾਡੇ shoulder, bicep, tricep, back, leg, abs ਇਹ ਕੁਝ ਇਸ ਤਰ੍ਹਾਂ ਦੇ ਬਾਡੀ ਪਾਰਟਸ ਹਨ ਜਿਨ੍ਹਾਂ ਨੂੰ ਅਸੀਂ ਖੁਦ ਟ੍ਰੇਨ ਕਰਕੇ ਘਰ ਵਿੱਚ ਚੰਗੀ ਸਿਹਤ ਬਣਾ ਸਕਦੇ ਹਾਂ। ਤਾਂ ਆਓ ਦੋਸਤੋ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਵਾਰਮ ਅਪ ਨਾਲ। ਵਾਰਮ ਅਪ ਕਰਨਾ ਕਿਸੇ ਵੀ ਐਕਸਰਸਾਈਜ਼ ਨੂੰ ਕਰਨ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਇਸ ਨੂੰ ਕਰਨ ਦੇ ਨਾਲ ਸਾਡੇ ਸਰੀਰ ਵਿੱਚ ਗਰਮੀ ਆ ਜਾਂਦੀ ਹੈ ਅਤੇ ਸਰੀਰ ਚੰਗੀ ਤਰ੍ਹਾਂ ਖੁੱਲ੍ਹ ਜਾਂਦਾ ਹੈ ਅਤੇ ਜੋ ਐਕਸਰਸਾਈਜ਼ ਕਰਨ ਵਾਲੇ ਹਾਂ ਉਸ ਦੇ ਵਿੱਚ ਸਾਨੂੰ ਕਾਫੀ ਮਦਦ ਮਿਲਦੀ ਹੈ। ਸਭ ਤੋਂ ਪਹਿਲੀ ਐਕਸਰਸਾਈਜ਼ ਜੋ ਕਰਨ ਜਾ ਰਹੇ ਹਾਂ ਉਹ ਹੈ ਲੈਗਸ ਦੀ ਐਕਸਰਸਾਈਜ਼। ਇਸ ਨੂੰ ਕਰਨ ਦੇ ਲਈ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਨਾਲ ਸਕੁਐਟਸ ਕਰ ਸਕਦੇ ਹਾਂ। ਸਕੁਐਟਸ ਕਰਨ ਦੇ ਨਾਲ ਸਾਡੀਆਂ ਲੈਗਸ ਕਾਫੀ ਸਟਰੋਂਗ ਹੋ ਜਾਂਦੀਆਂ ਹਨ। ਜੇ ਤੁਸੀਂ ਲੰਬੇ ਸਮੇਂ ਤੱਕ ਸਕੁਐਟਸ ਨੂੰ ਕਰਦੇ ਹੋ ਤਾਂ ਇਸ ਨੂੰ ਕਰਨ ਦੇ ਨਾਲ ਤੁਹਾਡੇ ਲੈਗ ਮਸਲ ਕਾਫੀ ਸਟਰੋਂਗ ਬਣ ਜਾਂਦੇ ਹਨ। ਉਸ ਤੋਂ ਬਾਅਦ ਜੋ ਸਾਡਾ ਦੂਜਾ ਬਾਡੀ ਪਾਰਟ ਹੈ ਉਹ ਹੈ ਚੈਸਟ। ਚੈਸਟ ਬਣਾਉਣਾ ਇੱਕ ਸੁਪਨਾ ਹੋ ਜਾਂਦਾ ਹੈ, ਖਾਸ ਕਰ ਉਹਨਾਂ ਲੋਕਾਂ ਲਈ ਜਿਨ੍ਹਾਂ ਦੀ ਚੈਸਟ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੋ ਪਾਉਂਦੀ। ਤੁਸੀਂ ਆਪਣੇ ਘਰ ਦੇ ਵਿੱਚ ਹੀ ਚੈਸਟ ਵਰਕਆਊਟ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਪੁਸ਼-ਅਪਸ ਕਰ ਸਕਦੇ ਹੋ। ਬਸ ਸਿਰਫ ਧਿਆਨ ਰੱਖਣਾ ਹੈ ਕਿ ਚੈਸਟ ਲਈ ਪੁਸ਼-ਅਪ ਕਰਦੇ ਸਮੇਂ ਦੋਨਾਂ ਹੱਥਾਂ ਨੂੰ ਸ਼ੋਲਡਰ ਤੋਂ ਦੂਰ ਰੱਖਣਾ ਹੈ। ਦੋਨਾਂ ਹੱਥਾਂ ਨੂੰ ਜਿੰਨਾ ਹੋ ਸਕੇ ਫੈਲਾ ਕੇ ਰੱਖਣਾ ਹੈ। ਜਿਸ ਤਰ੍ਹਾਂ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ, ਤੁਹਾਨੂੰ ਬਿਲਕੁਲ ਇਸੇ ਤਰ੍ਹਾਂ ਪਰਫਾਰਮ ਕਰਨਾ ਹੈ। ਲਗਾਤਾਰ ਕਰਨ ਦੇ ਨਾਲ ਥੋੜੇ ਹੀ ਦਿਨਾਂ ਵਿੱਚ ਤੁਹਾਡੀ ਚੈਸਟ ਮਜ਼ਬੂਤ ਹੋ ਜਾਵੇਗੀ। ਹੁਣ ਜਿਸ ਵਰਕਆਊਟ ਦੀ ਗੱਲ ਕਰਨ ਵਾਲੇ ਹਾਂ ਉਹ ਹੈ ਐਬਸ, ਜੋ ਬਹੁਤ ਜ਼ਰੂਰੀ ਵਰਕਆਊਟ ਹੈ। ਤੁਹਾਡੀ ਬਾਡੀ ਚਾਹੇ ਜਿੰਨੀ ਮਰਜ਼ੀ ਚੰਗੀ ਕਿਉਂ ਨਾ ਹੋਵੇ, ਪਰ ਜੇ ਤੁਹਾਡਾ ਪੇਟ ਨਿਕਲਿਆ ਹੈ ਉਸ ਦਾ ਕੋਈ ਫਾਇਦਾ ਨਹੀਂ। ਇਸ ਲਈ ਐਬਸ ਦਾ ਵਰਕਆਊਟ ਬਹੁਤ ਜ਼ਰੂਰੀ ਹੈ। ਐਬਸ ਵਰਕਆਊਟ ਕਰਨ ਦੇ ਲਈ ਜ਼ਮੀਨ ਦੇ ਉੱਤੇ ਇਸ ਤਰੀਕੇ ਨਾਲ ਲੰਬਾ ਪੈ ਕੇ ਇਸ ਵਰਕਆਊਟ ਨੂੰ ਕਰਨਾ ਹੈ। ਧਿਆਨ ਰੱਖਣਾ ਹੈ, ਇਹ ਵਰਕਆਊਟ ਕਰਦੇ ਸਮੇਂ ਤੁਹਾਡਾ ਪੇਟ ਟਾਈਟ ਹੋਣਾ ਚਾਹੀਦਾ ਹੈ। ਇਸ ਐਕਸਰਸਾਈਜ਼ ਦੇ ਬਹੁਤ ਸਾਰੇ ਵੇਰੀਏਸ਼ਨ ਵੀ ਤੁਸੀਂ ਟਰਾਈ ਕਰ ਸਕਦੇ ਹੋ, ਜਿਵੇਂ ਤੁਸੀਂ ਕੁਝ ਇਸ ਤਰ੍ਹਾਂ ਵੀ ਕਰ ਸਕਦੇ ਹੋ। ਜੇ ਤੁਸੀਂ ਐਬਸ ਦੇ ਬਾਰੇ ਵਿੱਚ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਇਸ ਲਈ ਦੂਜੀ ਵੀਡੀਓ ਵੀ ਦੇਖ ਸਕਦੇ ਹੋ, ਜਿਸ ਦਾ ਲਿੰਕ ਇਸ ਵੀਡੀਓ ਦੀ YouTube description ਦੇ ਵਿੱਚ ਮੌਜੂਦ ਹੈ। ਉਸ ਤੋਂ ਬਾਅਦ ਅਗਲਾ ਜੋ ਬਾਡੀ ਪਾਰਟ ਹੈ ਉਹ ਹੈ ਟ੍ਰਾਈਸੈਪ। ਜੇ ਤੁਸੀਂ ਚੰਗੀਆਂ ਆਰਮਸ ਚਾਹੁੰਦੇ ਹੋ ਤਾਂ ਟ੍ਰਾਈਸੈਪ ਨੂੰ ਤਾਕਤਵਰ ਬਣਾਉਣਾ ਬਹੁਤ ਜ਼ਰੂਰੀ ਹੈ। ਟ੍ਰਾਈਸੈਪ ਦੇ ਲਈ ਤੁਸੀਂ ਇਸ ਤਰ੍ਹਾਂ ਪੁਸ਼-ਅਪ ਕਰ ਸਕਦੇ ਹੋ। ਇਸ ਨੂੰ ਬੋਲਿਆ ਜਾਂਦਾ ਹੈ ਡਾਇਮੰਡ ਪੁਸ਼-ਅਪ। ਇਸ ਦੇ ਵਿੱਚ ਤੁਹਾਨੂੰ ਦੋਨਾਂ ਹੱਥਾਂ ਨੂੰ ਇੱਕ ਦੂਜੇ ਦੇ ਬਿਲਕੁਲ ਨੇੜੇ ਰੱਖਣਾ ਹੁੰਦਾ ਹੈ। ਜੇ ਤੁਸੀਂ ਕੋਈ ਵੇਰੀਏਸ਼ਨ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕੁਰਸੀ ਰੱਖ ਕੇ ਇਸ ਤਰੀਕੇ ਦਾ ਮੋਸ਼ਨ ਵੀ ਪਰਫਾਰਮ ਕਰ ਸਕਦੇ ਹੋ। ਇਹਨਾਂ ਐਕਸਰਸਾਈਜ਼ਾਂ ਨੂੰ ਕਰਨ ਦੇ ਨਾਲ ਟ੍ਰਾਈਸੈਪ ਮਸਲ ਬਹੁਤ ਜਲਦੀ ਬਣ ਜਾਂਦੇ ਹਨ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬੈਕ ਦੀ। ਤੁਸੀਂ ਆਪਣੀ ਬੈਕ ਨੂੰ ਘਰ ਦੇ ਵਿੱਚ ਕਿਵੇਂ ਟ੍ਰੇਨ ਕਰ ਸਕਦੇ ਹੋ? ਇਸ ਨੂੰ ਕਰਨ ਦਾ ਤਰੀਕਾ ਬਹੁਤ ਸੌਖਾ ਹੈ। ਇਸ ਦੇ ਲਈ ਤੁਸੀਂ ਪੁਲ-ਅਪਸ ਕਰ ਸਕਦੇ ਹੋ। ਪੁਲ-ਅਪਸ ਬੈਕ ਨੂੰ ਸ਼ੇਪ ਦੇਣ ਦੇ ਨਾਲ-ਨਾਲ ਕਾਫੀ ਮਜ਼ਬੂਤ ਕਰ ਦਿੰਦੇ ਹਨ। ਇਸ ਨੂੰ ਤੁਸੀਂ ਘਰ ਦੇ ਵਿੱਚ ਕੋਈ ਰੋਡ ਲਮਕਾ ਕੇ ਕਰ ਸਕਦੇ ਹੋ। ਉਸ ਤੋਂ ਬਾਅਦ ਅਗਲੀ ਐਕਸਰਸਾਈਜ਼ ਦੀ ਗੱਲ ਕਰਦੇ ਹਾਂ, ਜੋ ਹੈ ਸ਼ੋਲਡਰ ਦੀ ਐਕਸਰਸਾਈਜ਼। ਸ਼ੋਲਡਰ ਸਾਡੀ ਬਾਡੀ ਦਾ ਅਹਿਮ ਹਿੱਸਾ ਹੈ। ਸ਼ੋਲਡਰ ਦੀ ਐਕਸਰਸਾਈਜ਼ ਕਰਨ ਦੇ ਲਈ ਜੋ ਤੁਸੀਂ ਕਰਨਾ ਹੈ ਉਹ ਹੈ ਸੂਡੋ ਪਲੈਂਕ ਪੁਸ਼-ਅਪ। ਤੁਸੀਂ ਇਸ ਤਰ੍ਹਾਂ ਪੁਸ਼-ਅਪ ਨੂੰ ਕਰਨਾ ਹੁੰਦਾ ਹੈ। ਅਪਰ ਬਾਡੀ ਪਾਰਟ ਨੂੰ ਅੱਗੇ ਲਿਜਾ ਕੇ ਹੱਥਾਂ ਨੂੰ ਜਿੰਨਾ ਪਿੱਛੇ ਹੋ ਸਕੇ ਓਨਾ ਪਿੱਛੇ ਰੱਖਣਾ ਹੁੰਦਾ ਹੈ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ ਐਕਸਰਸਾਈਜ਼ ਦੀ, ਜੋ ਹੈ ਬਾਈਸੈਪ ਦੀ ਐਕਸਰਸਾਈਜ਼। ਬਾਈਸੈਪ ਨੂੰ ਟ੍ਰੇਨ ਕਰਨਾ ਬਹੁਤ ਜ਼ਰੂਰੀ ਹੈ। ਇਹ ਸਾਡੇ ਸਰੀਰ ਦਾ ਸਭ ਤੋਂ ਜ਼ਿਆਦਾ ਦਿਖਾਈ ਦੇਣ ਵਾਲਾ ਹਿੱਸਾ ਹੁੰਦਾ ਹੈ। ਤੁਸੀਂ ਇਸ ਦੇ ਲਈ ਚਿਨ ਅਪਸ ਕਰ ਸਕਦੇ ਹੋ, ਜੋ ਬਿਲਕੁਲ ਬੈਕ ਦੀ ਐਕਸਰਸਾਈਜ਼ ਦੀ ਤਰ੍ਹਾਂ ਹੀ ਹੁੰਦੇ ਹਨ, ਪਰ ਇਹਨਾਂ ਦੇ ਵਿੱਚ ਹੱਥਾਂ ਨੂੰ ਅੱਗੇ ਰੱਖਿਆ ਜਾਂਦਾ ਹੈ। ਇਹਨਾਂ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਬਾਈਸੈਪ ਕਾਫੀ ਮਜ਼ਬੂਤ ਕਰ ਸਕਦੇ ਹੋ ਅਤੇ ਕੁਝ ਹੀ ਦਿਨਾਂ ਦੇ ਵਿੱਚ ਬਾਈਸੈਪ ਦੇ ਵਿੱਚ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਦੋਸਤੋ, ਇਹ ਸਨ ਕੁਝ ਬੇਸਿਕ ਐਕਸਰਸਾਈਜ਼ ਜੋ ਤੁਸੀਂ ਬਿਨਾਂ ਕਿਸੇ ਡੰਬਲ ਦੇ, ਬਿਨਾਂ ਕਿਸੇ ਜਿਮ ਦੇ ਘਰ ਵਿੱਚ ਕਰ ਸਕਦੇ ਹੋ। ਉਮੀਦ ਹੈ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੋਵੇ, ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰੋ ਅਤੇ ਫੇਸਬੁੱਕ ਪੇਜ ਅਤੇ YouTube channel ਸਿਹਤ ਲਾਈਵ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ।